ਆਪਣਾ ਨਾਮ ਦੱਸ ਕੇ, ਆਪਣੇ ਬਾਰੇ ਦੱਸ ਕੇ, ਕਿੱਥੇ ਦੇ ਰਹਿਣ ਵਾਲੇ ਹੋ ਤੇ ਜਿਹੜੀ ਗੇਮ ਖੇਡੀ ਹੈ, ਕੀ ਗੇਮ ਸੀਗੀ ਤੇ ਕੀ ਟੀਚ ਕਰਕੇ ਆਏ ਜੀ ਆਪਣਾ?
ਮੇਰਾ ਨਾਮ ਪਰਮਵੀਰ ਸਿੰਘ ਹੈ। ਮੈਂ ਪੰਜਾਬ 'ਚ ਲੁਧਿਆਣੇ ਜ਼ਿਲ੍ਹੇ ਤੋਂ ਹਾਂ ਅਤੇ ਮੈਂ ਉੱਥੇ ਹਾਰਵੈਸਟ ਟੈਨਿਸ ਅਕੈਡਮੀ ਖੇਡਦਾ ਅਤੇ ਮੈਂ ਉਸੇ ਪਿੰਡ ਦਾ ਹੀ ਰਹਿਣ ਵਾਲਾ ਵਾਂ ਅਤੇ ਮੈਨੂੰ ਉੱਥੇ ਅੱਠ ਸਾਲ ਹੋ ਗਏ ਤਕਰੀਬਨ ਖੇਡਦੇ ਨੂੰ ਅਤੇ ਮੈਨੂੰ ਅੱਜ ਬਹੁਤ ਖੁਸ਼ੀ ਆ ਵੀ ਅਸੀਂ ਇੱਥੇ ਤੀਕਰ ਗਏ ਅਤੇ ਪੰਜਾਬ ਦਾ ਰੌਸ਼ਨ ਨਾਮ ਕਰਕੇ ਆਏ ਅਤੇ ਚਾਲੀ ਸਾਲਾਂ ਬਾਅਦ ਮੈਡਲ ਆਇਆ ਵਾ ਪੰਜਾਬ ਦਾ। ਧੰਨਵਾਦ।
ਕਿਹੜੀ ਗੇਮ ਦੇ ਵਿੱਚ ਤੁਸੀਂ ਮੈਡਲ ਜਿੱਤ ਕੇ ਲਿਆਏ?
ਕਿਹੜੀ ਗੇਮ ਸੀਗੀ, ਕੀ ਸੀ?
ਅਸੀਂ ਲਾਨ ਟੈਨਿਸ ਵਿੱਚ ਹਰਿਆਣੇ ਤੋਂ ਸੈਕਿੰਡ ਪਲੇਸ ਪਲੇਸ ਹਾਸਿਲ ਕੀਤੀ।
ਕਿੱਥੇ ਗੇਮਸ ਹੋਈ ਸੀ ਤੇ ਕਿੰਨੀਆਂ ਕੰਟਰੀਆਂ
ਉੱਥੇ ਟੋਟਲ
ਅਹ ਕਿੰਨੇ ਸ਼ਹਿਰ?
ਕਿੰਨੇ ਪਾਰਟ ਪਾਰਟੀਸਪੇਟ ਕੀਤਾ ਸੀ?
ਤੇਈ ਸਟੇਟ ਆਈਆਂ ਸੀਗੀਆਂ ਅਤੇ ਅਸੀਂ ਉਹਨਾਂ 'ਚੋਂ ਸਾਰੀਆਂ ਨੂੰ ਤਕਰੀਬਨ ਹਰਾ ਕੇ ਸੈਕਿੰਡ ਪਲੇਸ ਹਾਸਿਲ ਕੀਤੀ। ਇਹ ਬੈਂਗਲੌਰ ਵਿੱਚ ਹੋਇਆ ਸੀਗਾ।
ਕੀ ਥੀਮ ਲੈ ਕੇ ਗਏ ਸੀਗੇ ਤੇ
ਅਸੀਂ ਥੀਮ ਲੈ ਕੇ ਗਏ ਸੀ ਵੀ ਕੁਛ ਵੀ ਹੋ ਜਾਵੇ ਪਰ ਗੋਲਡ ਲੈ ਕੇ ਹੀ ਆਉਣਾ, ਕੋਈ ਨਾ ਮੈਡਲ ਲੈ ਕੇ।
ਤੇ ਅੱਗੇ ਨੈਕਸਟ ਫਿਊਚਰ ਪਲੈਨਿੰਗ ਕੀ ਹੈ?
ਹੁਣ ਅਗਲੇ ਖੇਲੋ ਇੰਡੀਆ 'ਚ ਜਾਣਾ ਅਤੇ ਉੱਥੇ ਵੀ ਗੋਲਡ ਲੈ ਕੇ ਆਉਣਾ ਵਾ।
ਆਪਣਾ ਨਾਮ ਦੱਸੋ।
ਮੇਰਾ ਨਾਮ ਇੰਦਰਪਾਲ ਸਿੰਘ ਹੈ ਜੀ, ਜਗਤੇਸ਼ਵਰ ਮੇਰਾ ਬੇਟਾ ਜੀ। ਔਰ ਅੰਡਰ ਸਤਾਰਾਂ ਦੇ ਵਿੱਚ ਆਫਟਰ ਚਾਲੀ ਇਅਰਸ ਪੰਜਾਬ ਨੂੰ ਇਹ ਸਟੇਟਸ ਮਿਲਿਆ ਹੈ, ਜਿਹੜਾ ਕਿ ਇਹ ਨੈਸ਼ਨਲ ਦੇ ਵਿੱਚ ਸਿਲਵਰ ਲੈ ਕੇ ਆਏ ਨੇ। ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ। ਮੇਰੇ ਬੱਚੇ ਦੀ ਦਸ ਸਾਲ ਦੀ ਕੜੀ ਮਿਹਨਤ ਦਾ ਫਲ ਹੈ ਕਿ ਜਿਹੜਾ ਇਹ ਬੱਚਾ ਇੱਥੋਂ ਤੱਕ ਅੱਜ ਤੱਕ ਪਹੁੰਚ ਸਕਿਆ। ਔਰ ਅਸੀਂ ਮਹਾਰਾਜ ਦਾ ਸ਼ੁਕਰੀਆ ਅਦਾ ਕਰਦੇ ਹਾਂ, ਬਹੁਤ ਜ਼ਿਆਦਾ ਸ਼ੁਕਰਾਨਾ ਕਰਦੇ ਹਾਂ ਵੀ ਸਾਨੂੰ ਇਹ ਦਿਨ ਦੇਖਣ ਨੂੰ ਮਿਲਿਆ।
ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜੀ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਜੀ, ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ। ਸਭ ਤੋਂ ਜ਼ਿਆਦਾ ਮਾਣ ਇਸ ਕਰਕੇ ਮਹਿਸੂਸ ਹੁੰਦਾ ਹੈ ਕਿ ਪੰਜਾਬ ਦਾ ਨਾਂ ਰੌਸ਼ਨ ਕੀਤਾ ਹਿੰਦੁਸਤਾਨ 'ਚ। ਔਰ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਮੈਂ ਵੀ ਬੱਚਿਆਂ ਨੂੰ ਜਿੱਥੇ ਠਹਿਰਾਇਆ ਸੀਗਾ, ਸੀ ਐਮ ਸਾਹਿਬ ਦਾ, ਮਾਨ ਸਾਹਿਬ ਦਾ ਬਹੁਤ ਸ਼ੁਕਰਾਨਾ ਜੀ, ਇਸ ਗੱਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਕਿ ਉੱਥੇ ਖਾਣਾ ਪੀਣਾ ਰਹਿਣਾ ਬੱਚਿਆਂ ਦਾ ਬਹੁਤ ਵਧੀਆ ਸੀਗਾ ਔਰ ਉਹ ਗੇਮਸ ਨੂੰ ਲੈ ਕੇ ਬੜਾ ਅੱਛਾ ਇਨੀਸ਼ੀਏਟਿਵ ਦੇ ਰਹੇ ਨੇ ਔਰ ਬੜਾ ਅੱਛਾ ਮੈਸੇਜ ਦੇ ਰਹੇ ਨੇ।
ਨੌਜਵਾਨਾਂ ਨੂੰ ਕੀ ਮੈਸੇਜ ਦਿੰਦੇ ਜਿਹੜੇ ਨਸ਼ਿਆਂ 'ਚ ਡੁੱਬਦੇ ਜਾ ਰਹੇ ਨੇ, ਖੇਡਾਂ ਤੋਂ ਦੂਰ ਹੋ ਰਹੇ ਨੇ?
ਨੌਜਵਾਨਾਂ ਨੂੰ ਤਾਂ ਮੈਂ ਮੈਸੇਜ ਇਹੀ ਦੇਣਾ ਜੀ ਕਿ ਨਸ਼ਿਆਂ 'ਚ ਕੁਛ ਨਹੀਂ ਪਿਆ, ਇਹਨਾਂ ਨੂੰ ਛੱਡੋ, ਖੇਡਾਂ 'ਚ ਆਓ, ਪੜ੍ਹਾਈਆਂ 'ਚ ਆਓ। ਸਾਡਾ ਪੰਜਾਬ ਦੀ ਖੂਨ, ਪੰਜਾਬ ਦੀ ਮਿੱਟੀ ਇਹੋ ਜਿਹੀ ਹੈ, ਜੁਝਾਰੂ ਹੈ ਕਿ ਇਹਨੇ ਅੱਜ ਤੱਕ ਕਦੀ ਵੀ ਕਿਸੇ ਕਿਸੇ ਪਾਸੇ ਕਿਸੇ ਦੇ ਸਾਹਮਣੇ ਗੋਡੇ ਨਹੀਂ ਲਾਏ। ਤੇ ਡਰੱਗਜ਼ ਛੱਡ ਕੇ ਔਰ ਇਸ ਚੀਜ਼ 'ਚ ਧਿਆਨ ਦਿਓ, ਖੇਡਾਂ 'ਚ ਧਿਆਨ ਦਿਓ, ਆਪਣੇ ਮਾਂ ਪਿਓ ਦਾ, ਆਪਣੀ ਸਟੇਟ ਦਾ ਨਾਂ ਰੌਸ਼ਨ ਕਰੋ।
ਜੀ ਸਾਡਾ ਨਾਮ ਮੇਰਾ ਨਾਮ ਜਗਤੇਸ਼ਵਰ ਸਿੰਘ, ਮੈਂ ਅੰਮ੍ਰਿਤਸਰ ਜ਼ਿਲ੍ਹੇ ਦਾ ਰਹਿਣ ਵਾਲਾ ਹਾਂ।
ਹਾਂਜੀ, ਕਿਹੜੀ ਗੇਮ ਦੇ ਵਿੱਚ ਜਿੱਤ ਕੇ ਆਏ ਤੇ ਕਿਸ ਜਗ੍ਹਾ ਤੇ ਖੇਲਣ ਗਏ ਸੀ ਤੇ ਕਿੰਨੀਆਂ ਟੀਮਾਂ ਸੀ ਉੱਥੇ?
ਜੀ ਆਪਾਂ ਬੰਗਲੌਰ ਖੇਡਣ ਗਏ ਸੀ ਅਤੇ ਲਾਨ ਟੈਨਿਸ ਗੇਮ 'ਚ ਸੀਗੇ ਅਤੇ ਤੇਈ ਗੇਮਾਂ ਸੀਗੀਆਂ, ਟਵੰਟੀ ਥ੍ਰੀ।
ਤੇ ਕਿਸਵੇਂ ਨੰਬਰ, ਕੀ ਗੇਮ ਆ?
ਕੀ ਹੈ ਗੇਮ, ਕੀ ਹੈ ਲੌਂਗ ਟਾਈਮ?
ਜੀ ਇਹ ਗੇਮ ਹੈਗੀ ਹੈ ਕਿ ਇਹ ਗੇਮ 'ਚ ਐਕਸਰਸਾਈਜ਼ ਬਹੁਤ ਜ਼ਿਆਦਾ ਚਾਹੀਦੀ ਹੁੰਦੀ ਅਤੇ ਇਹ ਲਾਨ ਟੈਨਿਸ ਗੇਮ ਦਾ ਲੋਕਾਂ ਨੂੰ ਪਤਾ ਹੀ ਨਹੀਂ ਗਾ ਅਤੇ ਇਹ ਗੇਮ ਸਾਡੇ ਪੰਜਾਬ 'ਚ ਹੈਗੀ ਬਹੁਤ ਘੱਟ ਹੈ, ਪਰ ਐਡੀ ਜ਼ਿਆਦਾ ਵਧੀਆ ਕੋਚ ਨੇ ਕਿ ਸਾਡਾ ਹੱਥ ਰਿਹਾ ਸਾਡੇ ਕੋਚ ਦੇ ਸਿਰ 'ਤੇ ਅਤੇ ਆਪਾਂ ਤੇ ਜਿੱਤ ਪ੍ਰਾਪਤ ਕੀਤੀ ਹੈ ਅਤੇ ਸਾਡਾ ਪੰਜਾਬ ਫਾਈਨਲ 'ਚ ਚਾਲੀ ਸਾਲ ਬਾਅਦ ਪਹੁੰਚਿਆ ਅਤੇ ਆਪਾਂ ਬੜੀ ਮਿਹਨਤ ਲਾ ਕੇ ਪਹੁੰਚੇ ਹਾਂ। ਨੌ ਸਾਲ ਸਾਨੂੰ ਖੇਡਦੇ ਹੋ ਗਏ ਨੇ ਅਤੇ ਨੌਜਵਾਨਾਂ ਨੂੰ ਉਹ ਨਸ਼ੇ ਛੱਡ ਕੇ ਪੜ੍ਹਾਈ 'ਚ ਅਤੇ ਗੇਮ 'ਚ ਜਾਨ ਲਾਉਣੀ ਚਾਹੀਦੀ ਹੈ।
ਫਾਈਨਲ ਕਿਸ ਟੀਮ ਦੇ ਨਾਲ ਸੀ ਤੇ ਕਿਸ ਤਰ੍ਹਾਂ ਦੀ ਟੀਮ ਸੀ ਉਹ?
ਇਹ ਫਾਈਨਲ ਹਰਿਆਣੇ ਦੀ ਟੀਮ ਨਾਲ ਸੀਗਾ ਅਤੇ ਹਰਿਆਣੇ 'ਤੇ ਆਪਾਂ ਟੱਕਰ ਦੇ ਸੀਗੇ, ਉਹ ਇੱਕ ਦੋ ਪੁਆਇੰਟਾਂ ਤੋਂ ਆਪਾਂ ਹਾਰੇ।
ਤੇ ਅਗਲੀ ਵਾਰੀ ਚਾਹੋਗੇ ਕਿ ਗੋਲਡ ਜਿੱਤਿਆ ਜਾਵੇ, ਪੰਜਾਬ ਦੀ ਝੋਲੀ 'ਚ ਗੋਲਡ ਪਾਇਆ ਜਾਵੇ?
ਅਗਲੀ ਵਾਰ ਵੀ ਜੀ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਗੋਲਡ ਲੈ ਕੇ ਆਈਏ, ਪੂਰੀ ਕੋਸ਼ਿਸ਼।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਨਾ ਦੇ ਯੁਵਾ ਪੀੜ੍ਹੀ ਨੂੰ ਆਪਣੇ?
ਕੀ ਮੈਸੇਜ ਦੇਣਾ ਚਾਹੁੰਦੇ?
ਕਿ ਨੌਜਵਾਨਾਂ ਨੂੰ ਆਪਾਂ ਆਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਉਹ ਨਸ਼ੇ ਛੱਡ ਕੇ ਪੜ੍ਹਾਈ ਅਤੇ ਗੇਮ 'ਚ ਆਓ।
ਅੱਜ ਕਿੰਨੀ ਖੁਸ਼ੀ ਹੋ ਰਹੀ ਹੈ ਜੀ ਗੇਮਸ ਨੂੰ ਲੈ ਕੇ, ਜਿੱਤ ਕੇ ਆਏ ਹੋ ਸਿਲਵਰ ਮੈਡਲ?
ਜੀ ਇੰਨੀ ਖੁਸ਼ੀ ਹੈ ਕਿ ਸਾਨੂੰ ਸਗੋਂ ਮਾਣ ਹੁੰਦਾ ਪਿਆ ਕਿ ਸਾਡਾ ਪੰਜਾਬ ਉੱਪਰ ਆਇਆ, ਬਹੁਤ ਜ਼ਿਆਦਾ ਸਾਨੂੰ ਮਾਣ ਹੈ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਆਪਣੇ ਬਾਰੇ।
ਹਾਂਜੀ, ਮੈਂ ਸੁਮਿਤ ਕੋਹਲੀ, ਸਪਰਿੰਗਡੇਲ ਸਕੂਲ ਤੋਂ। ਅਤੇ ਇਹ ਜਿਹੜੀ ਬੱਚੇ ਗੇਮ ਖੇਲ ਕੇ ਆਏ, ਲਾਨ ਟੈਨਿਸ ਹੈ, ਜਿਹੜੀ ਕਿ ਬੈਂਗਲੌਰ ਕਰਨਾਟਕਾ ਦੇ ਵਿੱਚ ਹੋ ਰਹੀ ਸੀ। ਬੱਚਿਆਂ ਨੇ ਸਾਡੇ ਸਿਲਵਰ ਮੈਡਲ ਲੈ ਕੇ ਆਏ ਨੇ ਉੱਥੋਂ ਦੀ ਅਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਉਹਨਾਂ ਦਾ ਬੜਾ ਹਾਰਡ ਵਰਕ ਹੈ। ਅਤੇ ਇਹ ਜਿਹੜੀ ਬੱਚਾ ਗੇਮ ਖੇਲ ਰਿਹਾ, ਕੰਪਨੀ ਗਾਰਡਨ ਮਹਾਰਾਜਾ ਰਣਜੀਤ ਸਿੰਘ ਕਲੱਬ 'ਚ ਖੇਡਦਾ ਪਿਆ ਜੀ। ਇਹ ਸੂਰਜ ਕੁਮਾਰ ਜੀ ਉਹਨਾਂ ਦੇ ਕੋਚ ਨੇ ਅਤੇ ਮੈਂ ਉਹਨਾਂ ਦਾ ਟੀਚਰ ਅਤੇ ਉਹਨਾਂ ਦਾ ਕੋਚ ਸਪਰਿੰਗਡੇਲ ਸਕੂਲ ਹਾਂ ਤੋਂ ਹਾਂ। ਅਤੇ ਬੱਚੇ ਦੀ ਬਹੁਤ ਹਾਰਡ ਵਰਕ ਹੈ। ਗੇਮ ਜਿਹੜੀ ਹੈ ਬਹੁਤ ਰੀਸੈਂਟਲੀ ਖੇਲੀ ਜਾਂਦੀ ਹੈ, ਕੁਛ ਲੋਕ ਹੀ ਖੇਡਦੇ, ਲੋਕਾਂ ਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ ਹੈ। ਅਦਰਵਾਈਜ਼ ਅਸੀਂ ਜੇ ਪੁੱਛੀਏ ਤਾਂ ਸਾਨੀਆ ਮਿਰਜ਼ਾ ਨਾਮ ਲਿੱਤਾ ਜਾਏ ਤਾਂ ਫਿਰ ਥੋੜ੍ਹੇ ਬਹੁਤ ਲੋਕਾਂ ਨੂੰ ਪਤਾ ਲੱਗਦਾ ਕਿ ਹਾਂਜੀ ਲਾਨ ਟੈਨਿਸ। ਅਦਰਵਾਈਜ਼ ਸਾਡੇ ਇਹਦੇ ਵਿੱਚ ਕਾਫੀ ਪਲੇਅਰ ਨਿਕਲੇ ਨੇ, ਲੇਕਿਨ ਸਾਡੇ ਪੰਜਾਬ ਤੋਂ ਇਹ ਬੱਚੇ ਉੱਭਰਦੇ ਪਏ ਨੇ। ਇਹਨਾਂ ਦੀ ਸਪੋਰਟ ਹੋਣੀ ਚਾਹੀਦੀ ਹੈ ਪੂਰੀ, ਇਹਨਾਂ ਦਾ ਹੈਲਪ ਹੋਣੀ ਚਾਹੀਦੀ ਹਰ ਚੀਜ਼ 'ਤੇ, ਕਿਉਂਕਿ ਜਿਹੜੇ ਇੰਸਟਰੂਮੈਂਟ ਆ ਉਹ ਬਹੁਤ ਮਹਿੰਗੇ ਨੇ। ਟੈਨਿਸ ਰੈਕਿਟ ਜਿਹੜੇ ਨੇ ਉਹ ਕਈ ਹਜ਼ਾਰਾਂ ਦੇ ਆਉਂਦੇ ਨੇ, ਕਿਟ ਬੈਗ ਹੈ, ਫਿਰ ਇਹਨਾਂ ਦੇ ਟਰੈਵਲਿੰਗ ਨੇ, ਇਹਨਾਂ ਦੇ ਖਰਚੇ ਬਹੁਤ ਜ਼ਿਆਦਾ ਨੇ। ਅਤੇ ਅਸੀਂ ਇਹੀ ਚਾਹੁੰਦੇ ਹਾਂ ਪੰਜਾਬ ਗੌਰਮੈਂਟ ਤੋਂ ਕਿ ਉਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਹੈਲਪ ਕੀਤੀ ਜਾਵੇ, ਉਹਨਾਂ ਦੀ ਸਪੋਰਟ ਕੀਤੀ ਜਾਵੇ। ਮੇਰੇ ਵੱਲੋਂ ਤਾਂ ਇਹੀ ਹੈਗਾ ਕਿ ਦੇਖੋ, ਜਿਹੜਾ ਖਰਚਾ ਹੈ ਨਾ ਬਹੁਤ ਜ਼ਿਆਦਾ, ਅਤੇ ਪੇਰੈਂਟਸ ਕੁਛ ਨੇ ਜਿਹੜੇ ਕਰ ਪਾਉਂਦੇ ਨੇ ਅਫੋਰਡ ਅਤੇ ਕਈ ਨੇ ਅਫੋਰਡ ਨਹੀਂ ਕਰ ਪਾਉਂਦੇ, ਲੇਕਿਨ ਜਿਹੜੇ ਨਹੀਂ ਅਫੋਰਡ ਕਰ ਪਾਉਂਦੇ, ਮੈਨੂੰ ਪੰਜਾਬ ਗੌਰਮੈਂਟ ਵੱਲੋਂ ਇਹੀ ਅਪੀਲ ਹੈ ਕਿ ਉਹਨਾਂ ਦਾ ਜਿਵੇਂ ਟਰੈਵਲਿੰਗ ਚਾਰਜਿਸ ਆ ਉਹ ਘਟਾ ਦਿੱਤਾ ਜਾਵੇ ਜਾਂ ਉਹਨਾਂ ਨੂੰ ਫ੍ਰੀ ਆਫ ਕੋਸਟ ਕੀਤਾ ਜਾਏ। ਜਿੱਥੇ ਜਾਂਦੇ ਨੇ ਉੱਥੇ, ਜਿਹੜੀ ਜਗ੍ਹਾ ਜਾਂਦੇ ਨੇ, ਉੱਥੇ ਉਹਨਾਂ ਨੂੰ ਇੱਕ ਸਪੋਰਟ ਦਿੱਤੀ ਜਾਵੇ, ਉਹਨਾਂ ਨੂੰ ਰੈਜ਼ੀਡੈਂਸ ਰੱਖਣ ਵਾਸਤੇ ਜਗ੍ਹਾ ਦਿੱਤੀ ਜਾਵੇ, ਉਹਨਾਂ ਨੂੰ ਮੀਲਸ ਚਾਰਜਿਸ ਦਿੱਤੇ ਜਾਣ ਕਿ ਉਹ ਜਾਣ, ਅੱਗੇ ਤੋਂ ਜ਼ਿਆਦਾ ਤੋਂ ਜ਼ਿਆਦਾ ਰਿਜ਼ਲਟ ਲੈ ਕੇ ਆਉਣ ਪੰਜਾਬ ਵਾਸਤੇ ਅਤੇ ਹੋਰ ਜ਼ਿਆਦਾ ਇੰਪਰੂਵ ਕਰਨ।
ਕਿੰਨੇ ਚਿਰ, ਕਿੰਨੇ ਸਾਲਾਂ ਬਾਅਦ ਜਿਹੜਾ ਮੈਡਲ ਹੈ ਪੰਜਾਬ ਦੇ ਵਿੱਚ?
ਇਹ ਜੀ ਮੈਂ ਦੇਖੋ ਜੀ, ਜਦੋਂ ਮੈਂ ਐਜ਼ ਏ ਕੋਚ ਵੀਹ ਸਾਲ ਤੇ ਮੈਨੂੰ ਹੋ ਗਏ ਨੇ ਅਤੇ ਮੇਰੇ ਸਾਹਮਣੇ ਤੇ ਪੰਜਾਬ ਦਾ ਨਹੀਂ ਆਇਆ ਹੈ ਗੋਲਡ, ਲੇਕਿਨ ਇਹ ਬੱਚਾ ਮੈਂ ਮੇ ਬੀ ਪੈਂਤੀ ਸੌ ਚਾਲੀ ਸਾਲਾਂ ਤੋਂ ਬਾਅਦ ਹੈ ਇੱਥੇ ਇਹ ਸਿਲਵਰ ਮੈਡਲ ਲੈ ਕੇ ਆਏ ਨੇ ਸਾਡੇ ਕੋਲ ਪੰਜਾਬ ਦੇ ਵਿੱਚ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਜੀ ਕੋਚ?
ਮਾਣ ਦਾ ਕੋਈ ਹੈ ਨਹੀਂ ਸਾਡੇ ਕੋਲ, ਜਜ਼ਬਾਤ ਨਹੀਂ ਹੈ, ਕਹਿ ਲਓ ਕਿ ਸ਼ਬਦ ਨਹੀਂ ਹੈਗੇ ਉਹਦੇ ਵਾਸਤੇ, ਅਤੇ ਮਾਣ ਤਾਂ ਹਮੇਸ਼ਾ ਅੱਗੇ ਰਹੇਗਾ। ਮੈਂ ਚਾਹਾਂਗਾ ਕਿ ਜਗਤੇਸ਼ਵਰ ਸਿੰਘ ਸਾਡੇ ਵਾਸਤੇ ਹੋਰ ਮਾਣ ਪ੍ਰਾਪਤ ਕਰੇ, ਸਾਡਾ ਸੀਨਾ ਹੋਰ ਜ਼ਿਆਦਾ।